एक हजारों में मेरी बहना।
ਭੈਣ ਦੇ ਵਿਆਹ ਵਿੱਚ ਭਰਾਵਾਂ ਨੇ ਕਰਤਾ ਆਹ ਕੰਮ, ਦੇਖਦੇ ਹੀ ਰਹਿ ਗਏ ਰਿਸ਼ਤੇਦਾਰ ਤੇ ਬਰਾਤੀ। ਦੋਸਤੋ, ਅਕਸਰ ਹੀ ਭੈਣ ਭਰਾਵਾਂ ਦੇ ਰਿਸ਼ਤੇ ਨੂੰ ਸਭ ਤੋਂ ਅਨਮੋਲ ਮੰਨਿਆ ਜਾਂਦਾ ਹੈ, ਪਰ ਹੁਣ ਭੈਣ ਭਰਾਵਾਂ ਦੀ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਦਾ ਵਿਆਹ ਹੋ ਰਿਹਾ ਹੈ ਅਤੇ ਉਸ ਦੇ ਕੋਲ ਦੋ ਮੁੰਡੇ ਬੈਠੇ ਹਨ। ਦਰਅਸਲ ਇਹ ਦੋਵੇਂ ਮੁੰਡੇ ਲੜਕੀ ਦੇ ਭਰਾ ਹਨ ਅਤੇ ਇਹ ਆਪਣੀ ਭੈਣ ਦੇ ਵਿਆਹ ਵਾਲੇ ਦਿਨ ਪੈਲਸ ਵਿੱਚ ਬਰਾਤੀ ਅਤੇ ਰਿਸ਼ਤੇਦਾਰਾਂ ਦੇ ਸਾਹਮਣੇ ਪਹਿਲਾਂ ਪਾਣੀ ਨਾਲ ਆਪਣੀ ਭੈਣ ਦੇ ਪੈਰ ਧੋਂਦੇ ਨੇ ਅਤੇ ਬਾਅਦ ਵਿੱਚ ਉਸੇ ਪਾਣੀ ਨੂੰ ਪੀ ਲੈਂਦੇ ਨੇ ਅਤੇ ਬਹੁਤ ਰੋਣ ਲੱਗ ਜਾਂਦੇ ਨੇ ਅਤੇ ਇਹਨਾਂ ਦੀ ਭੈਣ ਵੀ ਬਹੁਤ ਰੋਣ ਲੱਗ ਜਾਂਦੀ ਏ, ਜਿਸ ਨੂੰ ਦੇਖ ਕੇ ਬਰਾਤੀ ਅਤੇ ਰਿਸ਼ਤੇਦਾਰ ਵੀ ਭਾਵੁਕ ਹੋ ਜਾਂਦੇ ਨੇ। ਸੋ ਭੈਣ ਭਰਾ ਦਾ ਪਿਆਰ ਤਾਂ ਤੁਸੀਂ ਬਹੁਤ ਦੇਖਿਆ ਹੋਵੇਗਾ, ਪਰ ਜੋ ਇਹਨਾਂ ਨੌਜਵਾਨਾਂ ਨੇ ਆਪਣੀ ਭੈਣ ਲਈ ਪਿਆਰ ਦਿਖਾਇਆ, ਇਸ ਨੂੰ ਦੇਖ ਕੇ ਹਰ ਕੋਈ ਕਹਿ ਰਿਹਾ ਹੈ ਕਿ ਜੇਕਰ ਭਰਾ ਹੋਣ ਤਾਂ ਇਹੋ ਜਿਹੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।